ਸਰਪੰਚ ਸਾਹਿਬ, ਤੁਸੀਂ ਅੱਜ ਸਰਕਾਰੀ ਸਕੂਲ 'ਚ ਆਏ, ਇੱਥੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਜੀ, ਉਹ ਸਾਡੇ ਟਾਈਮ ਪ੍ਰਾਈਵੇਟ ਸਕੂਲ ਹੁੰਦੇ ਹੀ ਨਾ ਸੀ।
ਠੀਕ ਹੈ।
ਵਧੀਆ ਲੱਗਦਾ ਹੈ, ਡਾਊਨ ਟੂ ਅਰਥ ਹੈ ਬੱਚੇ ਜਿਹੜੇ ਇੱਥੇ।
ਅ, ਅੱਜ ਸਪੈਸ਼ਲ ਤੌਰ ਤੇ ਪੁੱਜੇ ਨੇ ਸਾਡੇ ਚੀਫ ਗੈਸਟ ਸਰਦਾਰ ਧਿਆਨ ਸਿੰਘ ਔਲਖ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਸਰਪੰਚ ਸਾਹਿਬ, ਅ, ਇਹ ਤਾਂ ਸਾਡੇ ਹਮੇਸ਼ਾ ਹੀ ਚੀਫ ਗੈਸਟ ਨੇ, ਕਿਉਂਕਿ ਇਹਨਾਂ ਦੀ ਸਪੋਰਟ ਸਾਨੂੰ ਬਹੁਤ ਜ਼ਿਆਦਾ ਹੈ।
ਛਿਹੱਤਰਵੇਂ ਰਿਪਬਲਿਕ ਡੇ ਤੇ ਸਾਰੇ ਸਟੂਡੈਂਟਸ ਨੂੰ, ਟੀਚਰਸ ਨੂੰ, ਪੰਚਾਇਤ ਨੂੰ, ਪਿੰਡ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸਾਨੂੰ ਛਿਹੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ ਤੇ ਮੈਨੂੰ ਬੜੀ ਖੁਸ਼ੀ ਆ ਕਿ ਬੱਚੇ, ਜਦੋਂ ਅਸੀਂ ਹੁੰਦੇ ਛੋਟੇ ਛੋਟੇ, ਆਹੀ ਅਸੀਂ ਗਾਉਂਦੇ ਹੁੰਦੇ ਸੀ ਐਂਥਮ, ਤੇ ਇਹਨਾਂ ਨੂੰ ਅੱਜ ਸੁਣ ਕੇ ਬਹੁਤ ਖੁਸ਼ੀ ਹੋਈ ਹੈ। ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰਪੰਚ ਸਾਹਿਬ, ਤੁਸੀਂ ਅੱਜ ਸਰਕਾਰੀ ਸਕੂਲ 'ਚ ਆਏ, ਇੱਥੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਜੀ, ਉਹ ਸਾਡੇ ਟਾਈਮ ਪ੍ਰਾਈਵੇਟ ਸਕੂਲ ਹੁੰਦੇ ਹੀ ਨਾ ਸੀ।
ਠੀਕ ਹੈ।
ਵਧੀਆ ਲੱਗਦਾ ਹੈ, ਡਾਊਨ ਟੂ ਅਰਥ ਹੈ ਬੱਚੇ ਜਿਹੜੇ ਇੱਥੇ।
ਅੱਜ ਦੇ ਦਿਨ ਤੇ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹ ਹੈ ਜੀ, ਵਧੀਆ ਪੜ੍ਹੋ ਤੇ ਟੀਚਰਸ ਦੀ ਜਿਹੜੀ ਨਾ ਗੱਲ ਆ, ਟੀਚਰਸ ਦਾ ਕਹਿਣਾ ਮੰਨੋ। ਮੈਂ ਹੁਣ ਤੱਕ ਟੀਚਰ ਹਾਲੇ ਵੀ ਮੈਂ ਉਹਨਾਂ ਟੀਚਰਸ ਹੀ ਮੰਨਦਾ। ਇੱਕ ਅਮਰੀਕਾ 'ਚ ਟੀਚਰ ਮੇਰੇ ਜੋ ਮੈਨੂੰ ਹਾਲੇ ਵੀ ਗਾਈਡ ਕਰਦੇ, ਮੈਂ ਹਾਲੇ ਵੀ ਉਹਨਾਂ ਦੀ ਮੰਨਦਾ। ਸੋ ਜੋ ਟੀਚਰਸ ਆ ਨਾ, ਤੁਹਾਨੂੰ ਪੇਰੈਂਟਸ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਹੁੰਦੇ ਆ। ਸੋ ਟੀਚਰਸ ਦੀ ਗੱਲ ਬੱਚਿਆਂ ਨੂੰ ਜ਼ਰੂਰ ਮੰਨਣੀ ਚਾਹੀਦੀ ਜੋ ਉਹ ਕਹਿੰਦੇ ਆ, ਕਿਉਂਕਿ ਉਹਨੇ ਬਹੁਤ ਕੁਝ ਦੇਖਿਆ ਹੁੰਦਾ, ਬਹੁਤ ਲਾਈਫ ਵਿੱਚ ਉਹਨਾਂ ਦਾ ਤਜਰਬਾ ਹੁੰਦਾ। ਸੋ ਮੈਂ ਇਹੀ ਕਹੂੰਗਾ ਕਿ ਟੀਚਰਸ ਦੀ ਮੰਨੋ ਤੇ ਸਖਤ ਮਿਹਨਤ ਨਾਲ ਪੜ੍ਹੋ।
ਸਰਪੰਚ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ, ਜਿੱਥੇ ਹੋਰ ਵੀ ਬਹੁਤ ਸਾਰੇ ਸਕੂਲ ਹੋਣੇ ਫਗਵਾੜੇ 'ਚ ਵੀ, ਤੁਸੀਂ ਇੱਥੇ ਰਹਿੰਦੇ ਹੋ ਚਹੇੜੂ 'ਚ ਵੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਜੋ ਆ ਕਹਿ ਰਿਹਾ ਇਹ ਆ ਜੀ ਸੇਮ। ਮੈਂ ਹੋਰ ਵੀ ਕਈ ਪਾਸੇ ਜਾਣਾ ਹਜੇ, ਮੈਂ ਬਸ ਇੰਨਾ ਹੀ ਆ ਜੀ।
ਠੀਕ।
ਤੇ ਬੱਚੇ ਮਿਹਨਤ ਕਰਨ ਤੇ ਸਾਡੇ ਸਕੂਲ ਦੇ ਹੈਡਮਿਸਟਰਸ ਸ਼ਰਮਾ ਜੀ, ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਬਾਕੀ ਸਾਰੇ ਟੀਚਰਸ ਵੀ ਸਖਤ ਮਿਹਨਤ ਕਰਦੇ ਔਰ ਸਕੂਲ ਦਾ ਸੋਚਦੇ ਵੀ ਆ।
ਠੀਕ।
ਕਈ ਹੁੰਦਾ ਨਾ ਆਏ ਤਨਖਾਹਾਂ ਲੈ ਕੇ ਚਲੇ ਗਏ, ਪਰ ਇਹ ਟੀਚਰ ਹੈਡਮਿਸਟਰ ਇੱਦਾਂ ਦੇ ਨਹੀਂ ਹੈਗੇ, ਇਹ ਸੋਚਦੇ ਵੀ ਸਕੂਲ ਦਾ ਕੁਝ ਬਣੇ। ਸੋ ਅੱਜ ਅਸੀਂ ਕੁਛ ਅਨਾਉਂਸਮੈਂਟ ਵੀ ਕਰਾਂਗੇ ਜੋ ਅਸੀਂ ਕਰਨਾ। ਮੇਰੇ ਨਾਲ ਮੇਰੇ ਬ੍ਰਦਰ ਚੀਫ ਗੈਸਟ ਆ, ਕੈਨੇਡਾ ਤੋਂ ਆਏ, ਧਿਆਨ ਸਿੰਘ ਔਲਖ, ਇਹਨਾਂ ਨੂੰ ਵੀ ਕੁਛ ਵਧੀਆ ਉਪਰਾਲਾ, ਹੋਰ ਵੀ ਇੱਕ ਦੋ ਬੰਦੇ ਸਾਡੇ ਪਿੰਡ ਦੇ ਆ। ਅਸੀਂ ਰਲ ਮਿਲ ਕੇ ਕਰਾਂਗੇ ਜੋ ਵੀ।
ਚਿੰਤਨ ਸ਼ਰਮਾ।
ਅੱਜ ਤੁਸੀਂ ਆਪਣੇ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ, ਕੀ ਕਹਿਣਾ ਚਾਹੁੰਦੇ ਹੋ? ਚੀਫ ਗੈਸਟ ਵੀ ਆਏ ਤੁਹਾਡੇ।
ਹਾਂਜੀ, ਅ, ਅੱਜ ਅਸੀਂ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ।
ਹੂੰ।
ਅ, ਅੱਜ ਸਪੈਸ਼ਲ ਤੌਰ ਤੇ ਪੁੱਜੇ ਨੇ ਸਾਡੇ ਚੀਫ ਗੈਸਟ ਸਰਦਾਰ ਧਿਆਨ ਸਿੰਘ ਔਲਖ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਸਰਪੰਚ ਸਾਹਿਬ, ਅ, ਇਹ ਤਾਂ ਸਾਡੇ ਹਮੇਸ਼ਾ ਹੀ ਚੀਫ ਗੈਸਟ ਨੇ, ਕਿਉਂਕਿ ਇਹਨਾਂ ਦੀ ਸਪੋਰਟ ਸਾਨੂੰ ਬਹੁਤ ਜ਼ਿਆਦਾ ਹੈ।
ਠੀਕ ਹੈ।
ਔਰ ਇਹਨਾਂ ਦੀ ਜੋ ਹਿੰਮਤ ਹੈ, ਪਿੱਛੇ ਸਾਡੀ ਪਿੱਠ ਨੂੰ ਥਾਪੀ ਹੈ, ਮਤਲਬ ਸਰਪੰਚ ਸਾਹਿਬ ਵੱਲੋਂ, ਔਰ ਸਾਨੂੰ ਹੋਰ ਵਧੀਆ ਕੰਮ ਕਰਨ ਲਈ ਹਮੇਸ਼ਾ ਪ੍ਰੇਰਿਤ ਕਰਦੀ ਹੈ।